ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਪੁਲਿਸ ਨੇ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਹੈ। ਤਾਂ ਅੰਮ੍ਰਿਤਸਰ ਦਿਹਾਤੀ ਦੇ ਪਿੰਡ ਭੋਰਸੀ ਰਾਜਪੂਤਾ ਦੇ ਵਿੱਚ ਪੰਜਾਬ ਸਰਕਾਰ ਦਾ ਪੀਲਾ ਪੰਜਾ ਚੱਲਿਆ, ਤਾਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਪੂਰੇ ਪਰਿਵਾਰ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਪਿੰਡ ਦੀ ਪੰਚਾਇਤ ਦੇ ਵਿੱਚ ਵੀ ਸ਼ਿਕਾਇਤ ਦਰਜ ਕਰਵਾਈ ਗਈ। ਤਾਂ ਦੱਸ ਦਈਏ ਕਿ ਸਥਾਨਕ ਲੋਕਾਂ ਨੇ ਪ੍ਰਸ਼ਾਸਨ ਦੇ ਇਸ ਕਦਮ ਦੀ ਕਾਫੀ ਸ਼ਲਾਘਾ ਕੀਤੀ ਹੈ। ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਪਿਛਲੇ 10 ਸਾਲਾਂ ਤੋਂ ਇਹ ਪਰਿਵਾਰ ਨਸ਼ਾ ਵੇਚ ਰਿਹਾ ਸੀ, ਪਰ ਹੁਣ ਪੁਲਿਸ ਦੇ ਵੱਲੋਂ ਇਹਨਾਂ ਤੇ ਸਖਤ ਐਕਸ਼ਨ ਲਿਆ ਗਿਆ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਅਸੀਂ ਐਸਐਸਪੀ ਦਿਹਾਤੀ ਨੂੰ ਵੀ ਸ਼ਿਕਾਇਤਾਂ ਕਰ ਚੁੱਕੇ ਸਾਂ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਪੰਜਾਬ ਸਰਕਾਰ ਨੇ ਜੋ ਐਕਸ਼ਨ ਲਿਆ ਹੈ, ਉਸ ਦੀ ਉਹਨਾਂ ਕਾਫੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪਿੰਡ ਦੇ ਵਿੱਚ ਹੋਰ ਵੀ ਕਈ ਲੋਕ ਚੋਰੀ ਛਿਪੇ ਨਸ਼ਾ ਵੇਚਦੇ ਨੇ ਤੇ ਇਸ ਨਸ਼ੇ ਦਾ ਖਾਤਮਾ ਤਾਂ ਹੀ ਹੋਵੇਗਾ ਜੇਕਰ ਅਜਿਹੇ ਲੋਕਾਂ ਤੇ ਠੱਲ ਪਾਈ ਜਾਵੇਗੀ।
ਦੇਖੋ ਜੀ, ਮਾਣਯੋਗ ਭਗਵੰਤ ਸਿੰਘ ਮਾਨ, ਸਾਡੇ ਮਾਣਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੀ ਗੌਰਵ ਯਾਦਵ ਜੀ, ਸਾਡੇ ਮਾਣਯੋਗ ਡੀਜੀਪੀ ਸਾਹਿਬ ਨੇ ਸਾਨੂੰ ਨਿਰਦੇਸ਼ ਦਿੱਤੇ ਨੇ ਕਿ ਜਿੱਥੇ ਵੀ ਤੁਹਾਨੂੰ ਇੱਦਾਂ ਦੀ ਕੋਈ ਤੁਹਾਡੇ ਪ੍ਰਾਪਰਟੀ ਦੇ ਸੰਬੰਧ 'ਚ ਜੇ ਸਿਵਲ ਪ੍ਰਸ਼ਾਸਨ ਵੱਲੋਂ ਸਾਡੀ ਪੁਲਿਸ ਸਹਾਇਤਾ ਦੀ ਲੋੜ ਪੈਂਦੀ ਹੈ ਕਿ ਡਿਮੋਲੀਸ਼ਨ ਲਈ ਜੇ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਸਹਾਇਤਾ ਦੀ ਲੋੜ ਹੈ, ਉਸੇ ਤਹਿਤ ਇੱਕ ਭੋਰਸੀ ਰਾਜਪੂਤਾਂ ਪਿੰਡ ਹੈ ਜੀ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦਾ। ਇਹਦੇ 'ਚ ਜੀ ਇੱਕ ਰਣਜੋਤ ਸਿੰਘ ਨਾਂ ਦਾ ਵਿਅਕਤੀ ਹੈਗਾ, ਜਿਹਦੇ ਤੇ 7 FIR registered ਨੇ, 5 NDPS ਦੇ FIR ਉਸ ਤੇ ਆਲਰੇਡੀ ਰਜਿਸਟਰਡ ਨੇ। ਇਹਦੇ ਫੈਮਿਲੀ ਚੋਂ ਜੀ ਚਾਰ ਲੋਕੀ ਬੈਡ ਕਰੈਕਟਰ BC ਨੇ ਤੇ ਉਹਨਾਂ ਦੇ ਘਰ 'ਚ ਪੰਚਾਇਤ ਨੇ ਲਿਖ ਕੇ ਦਿੱਤਾ ਜੀ ਕਿ ਇਹਨਾਂ ਨੇ ਛੱਪੜ 'ਚ ਜਿਹੜੀ ਹੈਗੀ ਹੈ ਏਰੀਆ ਨੂੰ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਤੇ ਇਹਦੇ 'ਚ ਸਾਨੂੰ ਕਬਜ਼ਾ ਛੁਡਾਇਆ ਜਾਵੇ। ਇਸੇ ਤਹਿਤ ਸਾਨੂੰ ਇਨਫੋਰਮੇਸ਼ਨ ਮਿਲੀ ਸਿਵਲ ਪ੍ਰਸ਼ਾਸਨ ਵੱਲੋਂ ਕਿ ਸਾਨੂੰ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਹੈ। ਉਸੇ ਤਹਿਤ ਜੀ ਅੱਜ ਅਸੀਂ ਪੁਲਿਸ ਪ੍ਰੋਟੈਕਸ਼ਨ ਦੇਣ ਲਈ ਅੱਜ ਇਸ ਪਿੰਡ 'ਚ ਰਣਜੋਤ ਸਿੰਘ ਨਾਂ ਦੇ ਵਿਅਕਤੀ ਦਾ ਘਰ ਦਾ ਜਿਹੜਾ ਕਬਜ਼ਾ ਛੁਡਾਉਣਾ ਹੈਗਾ ਏਰੀਆ ਦਾ, ਉਸ ਤਹਿਤ ਅਸੀਂ ਆਏ ਹਾਂ ਇੱਥੇ।
ਸਰ, ਹੋਰ ਕਿਹੜੇ ਹੋਰ ਵੀ ਜਗ੍ਹਾ ਤੇ ਕਾਰਵਾਈ ਕੀਤੀ ਜਾ ਰਹੀ?
ਕਰਕੇ ਕਾਰਵਾਈ ਕਿ ਸਾਂਝੀ ਕਾਰਵਾਈ ਨੂੰ ਦਿੰਦੇ?
ਦੇਖੋ ਜੀ, ਇਹ ਜਿਹੜਾ ਹੈਗਾ ਵਿਅਕਤੀ ਮੈਂ ਤੁਹਾਨੂੰ ਦੱਸਿਆ, ਇਹਦੇ ਖਿਲਾਫ 5 NDPS ਦੇ ਮੁਕੱਦਮੇ ਆਲਰੇਡੀ ਦਰਜ ਨੇ। ਇਹ ਯੁੱਧ ਇਹਦੇ ਫਾਦਰ ਤੇ ਜੀ 14 FIR registered ਨੇ, ਇਹਦੀ ਮਾਤਾ ਤੇ 6 FIR registered ਨੇ। ਇਹਨਾਂ ਨੇ ਪੂਰੇ ਟੱਬਰ ਨੇ ਸਾਰੀ ਉਮਰ ਕਾਲੀ ਕਮਾਈ ਕੀਤੀ ਹੈ। ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ, ਉਸ ਦੇ ਤਹਿਤ ਵੱਡੀ ਕਾਰਵਾਈ ਹੋਈ ਹੈ ਜੀ ਕਿ ਜਿਹੜੇ ਇੱਦਾਂ ਦੇ ਕਾਲੇ ਧੰਦੇ ਵਿੱਚ ਲੱਗੇ ਹੋਏ ਨੇ ਤਮਾਮ ਉਮਰ ਤੋਂ, ਜਿਹੜੇ ਲੋਕੀ ਹੱਡ ਤੋੜ ਮਿਹਨਤਾਂ ਕਰਕੇ ਆਪਣੀ ਕਮਾਈ ਕਰਦੇ ਨੇ, ਦਸਾਂ ਨੌਹਾਂ ਦੀ ਕਮਾਈ ਕਰਦੇ ਨੇ, ਜਦੋਂ ਉਹਨਾਂ ਨੂੰ ਦਿਖਦਾ ਹੈ ਕਿ ਇਹ ਮਾੜੇ ਵਿਅਕਤੀ ਆਪਣੀਆਂ ਕਮਾਈਆਂ ਕਰ ਰਹੇ ਨੇ, ਜਦੋਂ ਹੁਣ ਉਹਨਾਂ ਦੇ ਜਿਹੜੀਆਂ ਡਿਮੋਲੀਸ਼ਨ ਸ਼ੁਰੂ ਹੋਈਆਂ ਨੇ, ਤਾਂ ਆਮ ਲੋਕਾਂ 'ਚ ਪੂਰੀ ਜ਼ਿਆਦਾ ਸੈਟਿਸਫੈਕਸ਼ਨ ਵੀ ਹੁੰਦੀ ਹੈ ਤੇ ਜਿਹੜੇ ਮਾੜੇ ਵਿਅਕਤੀ ਕੰਮ ਕਰਦੇ ਨੇ, ਉਹਨਾਂ ਨੂੰ ਵੀ ਇਹ ਮੈਸੇਜ ਜਾਂਦਾ ਹੈ ਕਿ ਦੇਖੋ, ਮਾੜੇ ਕੰਮ ਨਾ ਕਰੀਏ ਆਪਾਂ, ਕਿ ਜਿਹੜੀਆਂ ਆਪਾਂ ਮਿਹਨਤ ਇਹ ਮਾੜੇ ਕੰਮਾਂ ਨਾਲ ਜਿਹੜੀਆਂ ਕਮਾਈਆਂ ਕਰਕੇ ਆਪਣੀਆਂ ਕੋਠੀਆਂ ਸਾਰੇ ਮਹਿਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਸਾਰੇ ਮਹਿਲ ਝੱਟ 'ਚ ਹੀ ਡਿੱਗ ਜਾਂਦੇ ਹੁੰਦੇ ਨੇ ਜੀ, ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਹੁੰਦਾ।
ਇਹਨਾਂ ਦੀ ਵਿਵਸਥਾ ਵੈਸੇ ਕਰ ਰਹੇ ਹੋ ਕੋਈ ਇਹਨਾਂ ਨੂੰ ਕਿ ਕਿੱਥੇ ਰਹਿਣਗੇ ਜਿਹੜੇ ਘਰ ਦੇ ਬਾਕੀ ਮੈਂਬਰ ਨੇ?
ਦੇਖੋ ਜੀ, ਇਹ ਪੰਚਾਇਤ ਜਿਹੜੀ ਹੈਗੀ ਆ, ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀਗੀ ਕਿ ਇਹ ਜਿਹੜਾ ਛੱਪੜ ਦਾ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਜੀ, ਇਹਨਾਂ ਨੇ ਇਹ ਡਰਾਵਾ ਹੀ ਪਾਇਆ ਹੋਇਆ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਪਰਿਵਾਰ ਚੋਂ 4 ਜੀ ਬੈਡ ਕੈਰੈਕਟਰ ਨੇ ਤੇ ਇਹ ਇਹਨਾਂ ਕੋਲ ਆਪੇ ਹੀ ਵਿਵਸਥਾ ਇਹਨਾਂ ਦੀ ਪੰਚਾਇਤ ਦੇ ਸਹਿਮਤੀ ਨਾਲ ਜਿਹੜਾ ਉਹ ਹੋਏਗਾ।
ਸ਼ੁਕਰਗੁਜ਼ਾਰ ਕਰਦੇ ਜੀ ਭਗਵੰਤ ਮਾਨ ਸਾਹਿਬ ਦਾ ਤੇ ਜਿਨ੍ਹਾਂ ਨੇ, ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਕਿਸ ਤਰ੍ਹਾਂ ਕਾਰਵਾਈ ਨੂੰ ਦੇਖਦੇ ਜੀ?
ਬਹੁਤ ਵਧੀਆ ਕਰ ਰਹੀ ਜੀ, ਜੋ ਪੰਜਾਬ ਸਰਕਾਰ ਕਰ ਰਹੀ ਹੈ ਜੀ, ਭਗਵੰਤ ਮਾਨ ਜੀ ਕਰ ਰਿਹਾ, ਬਹੁਤ ਵਧੀਆ ਕਾਰਵਾਈ ਕਰ ਰਹੀ ਹੈ।
ਕਿੰਨੀ ਕੁ ਦੇਰ ਤੋਂ ਜਿਹੜਾ ਵਾ ਨਸ਼ਾ ਤੁਹਾਡੇ ਪਿੰਡ ਦੇ ਵਿੱਚ ਵਿਕ ਰਿਹਾ?
ਬੜੇ ਚਿਰ ਤੋਂ ਹੀ ਆ ਜੀ।
ਕੋਈ ਕੰਪਲੇਂਟ ਕੀਤੀ ਗਈ ਪੁਲਿਸ ਪ੍ਰਸ਼ਾਸਨ?
ਬੜੀਆਂ ਕੰਪਲੇਨ, ਮੈਂ ਪਿਛਲੀ ਵਾਰ ਵੀ ਮੈਂਬਰ ਸੀ ਇਸੇ ਪੰਚਾਇਤ 'ਚ।
ਇੱਥੋਂ ਹੀ ਲੈ ਕੇ ਜਾਂਦੇ ਇਹ, ਪੱਕੀ ਗੱਲ? ਇਹ ਵੇਚਦੇ ਸੀ ਕਿ ਕੀ ਕਰਦੇ ਸੀ?
ਬਿਲਕੁਲ ਵੇਚਦੇ ਆ ਜੀ।
ਅੱਛਾ।
ਕੀ ਨਾਂ ਇਹਨਾਂ ਘਰ ਵਾਲਿਆਂ ਦਾ?
ਹਾਂਜੀ।
ਇਹਨਾਂ ਦਾ ਨਾਂ ਕੀ ਜਿਹਨਾਂ ਦਾ ਵੇਚਦੇ ਨਸ਼ਾ?
ਇਹਨਾਂ ਦਾ ਮੇਨ ਬੰਦਾ ਜੀ ਜੇਠਾ ਸਿੰਘ ਹੈ ਜੀ, ਪਰ ਉਹ ਤੇ ਚਲੋ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦਾ ਵਾ ਭੈਣੀ ਦੇ ਵਿੱਚ, ਬਾਕੀ ਪਰਿਵਾਰ ਹੈ ਜੀ।
ਵੇਚਦਾ ਕੌਣ ਸੀਗਾ?
ਸਾਰਾ ਪਰਿਵਾਰ ਹੈ ਜੀ।
ਇਹ ਕੀ ਨਾਂ ਜੀ ਪਿੰਡ ਦਾ?
ਹੋਰ ਸ਼੍ਰੀ ਰਾਜਪੂਤਾਂ।
ਠੀਕ ਹੈ।
ਕਿੰਨੇ ਕੁ ਪਰਚੇ ਜਿਹੜੇ ਇਹਨਾਂ ਦੇ ਉੱਪਰ ਦਰਜ ਹੋਏ?
ਬੜੇ ਜੀ, ਅਣਗਿਣਤੀ ਆ ਜੀ, ਕੋਈ ਗਿਣਤੀ ਨਹੀਂ ਹੈਗੀ।
ਇਹ ਤੇ ਪਹਿਲੇ ਤੁਸੀਂ ਕਦੀ ਕੰਪਲੇਂਟ ਕੀਤੀ ਆ, ਕੁਝ ਕਾਰਵਾਈ ਹੋਈ ਪਹਿਲੇ?
ਕੋਈ ਕਾਰਵਾਈ ਨਹੀਂ ਜੀ ਹੋਈ, ਉਲਟਾ ਪੰਚਾਇਤ ਤੇ ਪਰਚੇ ਹੋਇਆ ਜੀ। ਇਸ ਥਾਂ ਤੋਂ ਅਸੀਂ ਕੇਸ ਲੜਿਆ ਜੀ, ਕੇਸ ਜਿੱਤੇ ਵੀ ਅਸੀਂ। ਉਲਟਾ ਸਾਡੀ ਪੰਚਾਇਤ ਤੇ ਨੇ ਕੇਸ ਕੀਤਾ ਵੀ ਇਹ ਸਾਡੇ ਵਰਖਲਾਫ ਚੱਲਣ ਦੀ।
ਪੰਚਾਇਤੀ ਜਗ੍ਹਾ ਹੈ?
ਹਾਂਜੀ।
ਪੰਚਾਇਤੀ ਜਗ੍ਹਾ ਹੈ?
ਪੰਚਾਇਤ ਦੇ ਕਰਕੇ ਇਹਨਾਂ ਨੇ ਮੁੜ ਕੇ ਸਾਡੇ ਤੇ ਕੀਤਾ ਸੀ ਇਹਨਾਂ ਨੇ ਕੇਸ।
ਨਹੀਂ, ਜਗ੍ਹਾ ਪੰਚਾਇਤ ਦੀ ਹੈ?
ਪੰਚਾਇਤੀ ਜਗ੍ਹਾ ਹੀ ਹੈ।
ਇਹ ਕਬਜ਼ਾ ਕਰਕੇ ਬੈਠੇ?
ਹਾਂਜੀ ਜੀ।
ਕੀ ਕਰਨੇ ਆ ਵਿੱਚ ਵਰਕਰ ਕਿਉਂ ਰੱਖਣ ਡਿਆ? ਹਾਂ ਕਰ ਹਾਂ ਕਰ ਆਈਡੀ।
ਥੋੜਾ ਇਹਨੂੰ ਘੁੰਮ ਜਾਓ ਮੇਰੇ ਵੱਲ, ਮੇਰੇ ਵੱਲ ਨੂੰ ਘੁੰਮ ਜਾਓ ਮਾੜਾ ਜਿਹਾ। ਇੱਧਰ ਆ ਜਾਓ। ਤਿੰਨ ਆ, ਤਿੰਨ ਕਿੱਦਾਂ ਭਰਾ ਧੁੱਪ ਛਾਂ ਹੋ ਜੂਗੀ ਨਾ। ਹਾਂਜੀ ਭਾਜੀ, ਪਹਿਲਾਂ ਆਪਣਾ ਨਾਮ ਦੱਸ ਦਿਓ ਜਰਾ।
ਮੇਰਾ ਨਾਮ ਇੰਦਰਜੀਤ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਐਕਸ਼ਨ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ
ਬਹੁਤ ਵਧੀਆ ਕਰ ਰਹੀ ਹੈ ਸਰਕਾਰ ਜੀ।
ਕਿੰਨਾ ਕੁ ਨਸ਼ਾ ਜਿਹੜਾ ਵਾ ਪਿੰਡ ਦੇ ਵਿੱਚ?
ਬਹੁਤ ਜ਼ਿਆਦਾ ਨਸ਼ਾ ਪਿੰਡ ਦੇ ਵਿੱਚ ਵਿਕ ਰਿਹਾ।
ਜਿਹੜੀ ਆ ਕਾਰਵਾਈ ਹੋ ਰਹੀ ਆ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ, ਕਿਸ ਤਰ੍ਹਾਂ ਦੇਖਦੇ ਜੀ?
ਬਹੁਤ ਵਧੀਆ ਹੋ ਰਹੀ ਹੈ।
ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਪਹਿਲਾਂ ਪਤਾ ਸੀ ਪਿੰਡ 'ਚ ਨਸ਼ਾ ਵਿਕਦਾ ਵਾ?
ਇਹ ਪਤਾ ਹੀ ਹੈ ਤੇ ਤਾਂ ਹੀ ਉਹ ਆਈ ਹੈ। ਜੇ ਇਹਨਾਂ ਨੂੰ ਪਤਾ ਹੀ ਆ ਤੇ ਇਹਨਾਂ ਨੂੰ ਫੇਰ ਹੀ ਆਈ।
ਪਹਿਲਾਂ ਕਿਉਂ ਨਹੀਂ ਐਕਸ਼ਨ ਕੀਤਾ ਜੀ?
ਪਹਿਲੋਂ ਇਹ ਸਰਕਾਰ ਦੀ ਮਰਜ਼ੀ ਹੈ, ਇਹਨਾਂ ਦੀ ਪੁਲਿਸ ਦੀ।
ਇਹ ਹੁਣ ਹੀ ਬਲਡੋਜ਼ਰ ਕਾਰਵਾਈ ਕਰ ਰਹੀ?
ਹਾਂਜੀ।
ਹੁਣ ਹੀ ਬਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਹੁਣ ਕੀਤੀ।
ਖੁੱਲ ਕੇ ਕਰੋ ਗੱਲ, ਖੁੱਲ ਕੇ ਨਹੀਂ ਗੱਲ ਕਰਦੇ ਤੁਸੀਂ।
ਲੈ ਖੁੱਲ ਕੇ ਕਰਨਾ ਹੋਰ ਤਾਂ।
ਕੋਈ ਗੱਲ ਨਹੀਂ।
ਕੋਈ ਨਾ, ਸਰਪੰਚ ਕੋ ਕਰ ਲਓ ਜਿਹੜੀ ਗੱਲ, ਉਹਨਾਂ ਪਤਾ ਸਾਰਾ ਕਰ ਲੈਂਦੇ।
ਠੀਕ ਆ।
ਹਾਂਜੀ।
ਤੁਸੀਂ ਵੀ ਸਰਪੰਚ ਜੇ, ਵੋਟਾਂ ਤੁਹਾਡੀਆਂ।